ਸ਼ਬਦ ਅਪਾਰ, ਸ਼ਬਦ ਅਪਾਰ।
ਨਾਮ ਸਮਾਏ, ਲਾਵ ਭੋਗ ਹਰ ਰਾਏ, ਲਾਵ ਭੋਗ ਹਰ ਰਾਏ, ਲਾਵ ਭੋਗ ਹਰ ਰਾਏ।
ਆਪਣਾ ਬਿਰਦ ਪਛਾਣੋ, ਆਪ ਦੀ ਰਾਖੀ ਕਰ ਆਪਣੀ, ਸਦਾ ਸਦਾ।
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ। ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ। ਸਭ ਦੇਵਤੇ ਫੁੱਲ ਵਰਸਾਉਂਦੇ, ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ। ਸਭ ਦੇਵਤੇ ਫੁੱਲ ਵਰਸਾਉਂਦੇ, ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ। ਆਗੇ ਸੁਖ ਪਾਛੈ ਸੁਖ ਸਹਿਜਾ, ਆਗੇ ਸੁਖ ਪਾਛੈ ਸੁਖ ਸਹਿਜਾ। ਘਰ ਆਨੰਦ ਹਮਾਰਾ ਆਪਣ ਸਤਿਗੁਰ ਕੈ ਬਲਹਾਰਾ, ਸਤਿਗੁਰ ਕੈ ਬਲਹਾਰਾ ਆਪਣ ਸਤਿਗੁਰ ਕੈ ਬਲਹਾਰਾ। ਘਰ ਆਨੰਦ ਹਮਾਰਾ ਆਪਣ ਸਤਿਗੁਰ ਕੈ ਬਲਹਾਰਾ।
ਪੰਡ ਲਗਾਏ।
ਸਤਿਗੁਰ ਕੈ ਬਲਿਹਾਰੈ, ਧੰਨ ਸੋ ਥਾਨ, ਧੰਨ ਓਏ ਭਵਨਾ, ਜਾਂ ਮਹਿ ਸਾਨ। ਇੱਕ ਚਿੱਤ ਇਕਾਗਰਤਾ ਨਾਲ ਗੁਰਫਤਿਹ ਸਾਂਝੀ ਕਰਦਿਆਂ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਖੁਸ਼ੀਆਂ ਭਰਿਆ ਮਾਹੌਲ, ਵਾਤਾਵਰਣ, ਇਹ ਸਮਾਗਮ ਜੋ ਆਪਾਂ ਨੂੰ ਪ੍ਰਾਪਤ ਹੋ ਰਿਹਾ ਹੈ, ਜੋ 28 ਫਰਵਰੀ ਨੂੰ ਤੁਕ ਤੁਕ ਵਾਲੇ ਸੰਪਟ ਅਖੰਡ ਪਾਠ ਸਾਹਿਬ 5 ਸਮੇਤ ਜਪਜੀ ਸਾਹਿਬ। ਸੰਤ ਬਾਬਾ ਗੁਰਜੀਤ ਸਿੰਘ ਜੀ ਦਾ ਇਹ ਹੁੰਦਾ ਹੈ, ਬਹੁਤ ਉੱਚੇ ਹੋ ਜਾਂਦੇ ਨੇ। ਜੇ ਕਿਸੇ ਨੇ ਬੇਨਤੀ ਕੀਤੀ ਜੀ ਇੱਥੇ ਕੀ ਕਾਰਨ ਹੈ, ਆਪ ਜੀ ਇਹ ਬੜੀ ਧਰਤੀ ਪਸੰਦ ਕੀਤੀ ਹੈ? ਆਖਿਆ ਇੱਥੇ ਹੀਰਾ ਗੁਆਚਿਆ ਹੋਇਆ ਹੈ, ਹੀਰਾ ਲੈਣ ਵਾਸਤੇ ਆਏ ਆ, ਉਹ ਨਾਲ ਜੋੜਨਾ ਹੈ। ਸੰਕੇਤ ਧੰਨ ਬਾਬਾ ਈਸ਼ਰ ਸਿੰਘ ਜੀ ਵੱਲ। ਅਤੇ ਧੰਨ ਬਾਬਾ ਈਸ਼ਰ ਸਿੰਘ ਜੀ ਆਪ ਆਪਣੇ ਸਮੇਂ ਪਹਿਲਾਂ ਹੀ ਇਸ ਰੁੱਤ ਹੀ ਰਵੇ। ਨਾਲ ਲੱਗਦੀਆਂ ਸੇਵਾਵਾਂ, ਲੰਗਰ ਤਿਆਰ ਕਰਨਾ।
ਝੋਲੀਆਂ ਨੂੰ ਰੰਗ ਲੱਗਿਆ।
ਸਾਧੂ ਦੀ ਕਮਾਈ ਬੋਲਦੀ।
ਪਿਆਰੇ ਜੀ, ਸਾਧੂ ਦੀ ਕਮਾਈ ਬੋਲਦੀ। ਪਿਆਰੇ ਜੀ, ਸਾਧੂ ਦੀ ਕਮਾਈ ਬੋਲਦੀ।
ਪਿਆਰੇ ਜੀ।
ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਮੈਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਲੱਗੀਆਂ।
ਸਾਧੂ ਦੀ ਕਮਾਈ ਬੋਲਦੀ।
ਅੱਜ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਸਰੂਪ ਦੇ ਦਰਸ਼ਨ ਕਰ ਰਹੇ ਨੇ। ਪਿਆਰੇ ਬਾਬਾ ਜੀ ਸਭ ਨੂੰ ਦੇਖ ਰਹੇ ਨੇ, ਕੱਲੇ ਕੱਲੇ ਦਾ ਨਾਮ ਜਾਣਦੇ ਨੇ, ਸਭ ਦੀਆਂ ਹਾਜ਼ਰੀਆਂ ਲਾ ਰਹੇ ਨੇ। ਅੱਜ ਬਾਬਾ ਈਸ਼ਰ ਸਿੰਘ ਜੀ ਬੇਸ਼ੱਕ ਸਰੀਰਕ ਰੂਪ ਵਿੱਚ ਨਹੀਂ ਬੋਲ ਰਹੇ, ਪਰ ਆਹ ਦੇਖੋ ਅੱਜ, ਐ ਦੁਨੀਆ ਦੇ ਲੋਕੋ, ਆਹ ਵੇਖੋ, ਸਾਧੂ ਨੀ ਬੋਲ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਦੀ ਬੰਦਗੀ ਬੋਲੇ।
ਓ ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ। ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਪੁਰਖ ਮਿਲ ਜਾਣ। ਬੋਲੋ ਵਾਹਿਗੁਰੂ। ਅੱਜ ਦਾ ਇਹ ਦਿਨ ਸਾਡੇ ਸਾਰਿਆਂ ਦੇ ਮੁਰਸ਼ਿਦ ਮਹਾਂਪੁਰਸ਼ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ, ਜਿਹੜੇ ਬੇਸ਼ੱਕ ਸਰੀਰ ਕਰਕੇ ਨਹੀਂ, ਪਰ ਅੱਜ ਇੱਥੇ ਹਾਜ਼ਰ ਹਨ। ਬਾਬਾ ਜੀ ਕਿਤੇ ਨਹੀਂ ਜਾਂਦੇ। ਮੈਂ ਨਾ ਮਰੂੰ ਮਰਬੋ ਸੰਸਾਰਾ, ਅਬ ਮੋਹਿ ਮਿਲਿਓ ਹੈ ਜੀਆਵਣਹਾਰਾ। ਉਹਨਾਂ ਨੂੰ ਸਦਾ ਰਹਿਣ ਵਾਲਾ ਰੱਬ ਮਿਲਿਆ ਹੋਇਆ ਹੈ। ਉਹ ਥੋੜ੍ਹੋਂ ਮਰਦੇ ਹੈ। ਦੁਨੀਆ ਜੰਮਦੀ ਮਰਦੀ ਹੈ, ਸਾਡੇ ਬਾਬਾ ਜੀ ਤਾਂ ਵਰਤ ਰਹੇ ਨੇ। ਅੱਜ ਸਾਡੇ ਵੱਡੇ ਮਹਾਂਪੁਰਖ ਬਾਬਾ ਗੁਰਚਰਨ ਸਿੰਘ ਜੀ ਮਹਾਰਾਜ, ਬਾਬਾ ਸੇਵਾ ਸਿੰਘ ਜੀ ਮਹਾਂਪੁਰਖ ਤੇ ਬਹੁਤ ਹੀ ਪਿਆਰੇ, ਹਰਮਨ ਪਿਆਰੇ, ਦਿਲਾਂ ਤੇ ਰਾਜ ਕੀਤਾ, ਜਿਨ੍ਹਾਂ ਨੇ ਥੋੜ੍ਹੇ ਸਮੇਂ 'ਚ ਹੀ ਬਹੁਤ ਵੱਡੀਆਂ ਸੇਵਾਵਾਂ ਨਿਭਾ ਰਹੇ ਬਾਬਾ ਜੀ, ਬਾਬਾ।